Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਾਹ ਫੁੱਲਣਾ ਅੱਜ ਦੇ ਸਮੇਂ ਵਿੱਚ ਹਰ ਦੂਜੇ ਵਿਅਕਤੀ ਦੀ ਸਮੱਸਿਆ ਹੈ, ਪਰ ਦੋਸਤੋ ਖਾਸ ਤੌਰ ਤੇ ਇਹ ਦਮੇ ਦੇ ਮਰੀਜ਼ਾਂ ਨੂੰ ਹੁੰਦੀ ਹੈ। ਦੋਸਤੋ, ਜਦੋਂ ਵੀ ਸਾਹ ਲੈਣ ਵਿੱਚ ਤਕਲੀਫ ਆਵੇ ਤਾਂ ਕਾਰਬੋਹਾਈਡਰੇਟ, ਪ੍ਰੋਟੀਨ ਅਤੇ ਚਿਕਨਾਈ ਯੁਕਤ ਖਾਣਿਆਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਜਾਂ ਫਿਰ ਦੋਸਤੋ ਜੋ ਚੀਜ਼ਾਂ ਵਿੱਚ ਐਸਿਡ ਹੁੰਦਾ ਹੈ ਉਹਨਾਂ ਚੀਜ਼ਾਂ ਨੂੰ ਸੇਵਨ ਨਹੀਂ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਦੋਸਤੋ ਸਾਡੇ ਆਹਾਰ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਇਹਨਾਂ ਦੀ ਥਾਂ ਤੇ ਤੁਸੀਂ ਦੋਸਤੋ ਹਰੀਆਂ ਪੱਤੇਦਾਰ ਸਬਜ਼ੀਆਂ, ਰਸਦਾਰ ਫਲ ਅਤੇ ਪੁੰਗਰੇ ਹੋਏ ਛੋਲਿਆਂ ਦਾ ਸੇਵਨ ਕਰ ਸਕਦੇ ਹੋ। ਇਹਨਾਂ ਦਾ ਸੇਵਨ ਕਰਨਾ ਸਾਡੇ ਸਰੀਰ ਲਈ ਅਤੇ ਸਾਡੇ ਸਾਹ ਲਈ ਬਹੁਤ ਜ਼ਿਆਦਾ ਵਧੀਆ ਹੋਵੇਗਾ। ਜਦੋਂ ਵੀ ਦੋਸਤੋ ਸਾਹ ਫੁੱਲੇ ਜਾਂ ਫਿਰ ਸਾਹ ਲੈਣ ਵਿੱਚ ਦਿੱਕਤ ਆਵੇ ਤਾਂ ਇੱਕ ਗਿਲਾਸ ਹਲਕੇ ਗਰਮ ਪਾਣੀ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਇਸ ਦਾ ਸੇਵਨ ਕਰੋ। ਇਸ ਨਾਲ ਤੁਹਾਨੂੰ ਕਾਫੀ ਹੱਦ ਤੱਕ ਰਾਹਤ ਮਿਲ ਜਾਵੇਗੀ। ਇਹ ਅਸਥਮਾ ਤੇ ਵੀ ਅਸਰ ਪਾਉਂਦਾ ਹੈ। ਦੋਸਤੋ, ਜੇਕਰ ਤੁਸੀਂ ਇੱਕ ਗਿਲਾਸ ਪਾਣੀ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਇਸ ਦੀ ਭਾਫ ਲੈਂਦੇ ਹੋ ਤਾਂ ਵੀ ਦੋਸਤੋ ਅਸਥਮਾ ਤੋਂ ਤੁਹਾਨੂੰ ਕੁਝ ਹੱਦ ਤੱਕ ਆਰਾਮ ਮਿਲ ਜਾਵੇਗਾ। ਜੇਕਰ ਤੁਸੀਂ ਦੋਸਤੋ ਚਾਰ ਤੋਂ ਪੰਜ ਪੱਤੇ ਤੁਲਸੀਆਂ ਦਾ ਰਸ ਕੱਢ ਕੇ ਇਸ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਇਸ ਦਾ ਦਿਨ ਵਿੱਚ ਦੋ ਵਾਰ ਸੇਵਨ ਕਰਦੇ ਹੋ ਤਾਂ ਦੋਸਤੋ ਇਸ ਨਾਲ ਹੌਲੀ-ਹੌਲੀ ਸਾਹ ਦੀ ਸਮੱਸਿਆ ਤੋਂ ਤੁਹਾਨੂੰ ਆਰਾਮ ਮਿਲ ਜਾਵੇਗਾ। ਦੋਸਤੋ, ਜੇਕਰ ਕਿਸੇ ਵਿਅਕਤੀ ਨੂੰ ਅਸਥਮਾ ਦਾ ਅਟੈਕ ਆਉਂਦਾ ਹੈ ਤਾਂ ਤੁਸੀਂ ਦੋਸਤੋ ਉਸ ਨੂੰ ਕੌਫੀ ਵੀ ਪਿਆ ਸਕਦੇ ਹੋ। ਇਸ ਨਾਲ ਦੋਸਤੋ ਉਸ ਦੀ ਸਾਹ ਨਲੀ ਖੁੱਲ ਜਾਵੇਗੀ। ਜੇਕਰ ਮਰੀਜ਼ ਦੋਸਤੋ ਕੌਫੀ ਪੀਣ ਦੀ ਹਾਲਤ ਵਿੱਚ ਨਹੀਂ ਹੈ ਤਾਂ ਤੁਸੀਂ ਦੋਸਤੋ ਉਸ ਨੂੰ ਕੌਫੀ ਸੁੰਘਾ ਵੀ ਸਕਦੇ ਹੋ। ਇਸ ਦੀ ਸਮੈਲ ਨਾਲ ਦੋਸਤੋ ਉਸ ਦੀਆਂ ਨਾੜਾਂ ਖੁੱਲ ਜਾਣਗੀਆਂ। ਦੋਸਤੋ, ਸਾਹ ਫੁੱਲਣ ਤੇ ਸਫੈਦੇ ਦਾ ਤੇਲ ਸੁੰਘਣ ਨਾਲ ਵੀ ਕਾਫੀ ਆਰਾਮ ਮਿਲਦਾ ਹੈ। ਇਸ ਨਾਲ ਦੋਸਤੋ ਸਾਡੀਆਂ ਸਾਹ ਵਾਲੀਆਂ ਨਾੜਾਂ ਖੁੱਲ ਜਾਂਦੀਆਂ ਹਨ। ਜੇਕਰ ਨਹੀਂ ਤਾਂ ਦੋਸਤੋ ਤੁਸੀਂ ਇਸ ਨੂੰ ਆਪਣੀ ਛਾਤੀ ਉੱਤੇ ਮਾਲਿਸ਼ ਕਰ ਸਕਦੇ ਹੋ, ਜੋ ਕਿ ਦੋਸਤੋ ਨੱਕ ਦੇ ਰਾਹੀਂ ਇਸ ਦੀ ਸਮੈਲ ਸਾਡੇ ਅੰਦਰ ਜਾਵੇਗੀ, ਜੋ ਕਿ ਸਾਡੇ ਲਈ ਕਾਫੀ ਹੱਦ ਤੱਕ ਫਾਇਦੇਮੰਦ ਹੋ ਸਕਦਾ ਹੈ। ਦੋਸਤੋ, ਜੇਕਰ ਤੁਹਾਨੂੰ ਠੰਡ ਕਰਕੇ ਸਾਹ ਲੈਣ ਵਿੱਚ ਦਿੱਕਤ ਆਉਂਦੀ ਹੈ ਤਾਂ ਤੁਸੀਂ ਦੋਸਤੋ ਕਿਸੇ ਗਰਮ ਜਗ੍ਹਾ ਉੱਤੇ ਚਲੇ ਜਾਓ, ਜਾਂ ਫਿਰ ਦੋਸਤੋ ਤੁਸੀਂ ਗਰਮ ਪਾਣੀ ਨਾਲ ਨਹਾ ਲਓ। ਇਸ ਨਾਲ ਦੋਸਤੋ ਤੁਹਾਨੂੰ ਕਾਫੀ ਹੱਦ ਤੱਕ ਰਾਹਤ ਮਿਲੇਗੀ। ਅਤੇ ਜੇਕਰ ਦੋਸਤੋ ਤੁਹਾਨੂੰ ਸਾਹ ਫੁੱਲਦਾ ਹੈ ਜਾਂ ਫਿਰ ਤੁਹਾਨੂੰ ਸਾਹ ਲੈਣ ਵਿੱਚ ਦਿੱਕਤ ਹੁੰਦੀ ਹੈ ਤਾਂ ਦੋਸਤੋ ਤੁਸੀਂ ਭੀੜ ਭਾੜ ਵਾਲੇ ਇਲਾਕੇ ਤੇ ਜਾਂ ਫਿਰ ਧੂੜ ਮਿੱਟੀ ਵਾਲੀ ਜਗ੍ਹਾ ਉੱਤੇ ਘੱਟ ਜਾਓ, ਕਿਉਂਕਿ ਦੋਸਤੋ ਇਸ ਤੋਂ ਦੂਰ ਰਹਿਣਾ ਹੀ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਤਾਂ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।